ਹੈਲੋ ਦੋਸਤੋ, ਤੁਸੀਂ ਦੇਖ ਰਹੇ ਹੋ ਜੀ punjabi tasty food channel. ਅੱਜ ਮੈਂ ਤੁਹਾਡੇ ਨਾਲ ਜੀ ਇੱਕ ਐਸੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ ਜਿਸ ਨੂੰ ਖਾਣਾ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਪਸੰਦ ਕੀਤਾ ਜਾਂਦਾ ਗਾ। ਅੱਜ ਆਪਾਂ ਜੀ ਪਨੀਰ ਚਿੱਲੀ ਬਣਾ ਕੇ ਤਿਆਰ ਕਰਾਂਗੇ। ਇਹ ਇੱਕ ਬਹੁਤ ਹੀ ਸਿੰਪਲ ਤੇ ਈਜ਼ੀ ਰੈਸਪੀ ਆ, ਜਿਸ ਨੂੰ ਆਪਾਂ ਜੀ ਘਰ ਵਿੱਚ ਵੀ ਰੈਸਟੋਰੈਂਟ ਨਾਲੋਂ ਵਧੀਆ ਤਰੀਕੇ ਨਾਲ ਬਣਾ ਕੇ ਇਸ ਨੂੰ ਤਿਆਰ ਕਰ ਸਕਦੇ ਹਾਂ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਥੋੜਾ ਜਿਹਾ ਪਿਆਜ਼ ਆਪਾਂ ਨੇ ਬਰੀਕ ਕੱਟਿਆ ਹੋਇਆ ਲਿਆਗਾ ਤੇ ਥੋੜਾ ਜਿਹਾ ਜੀ ਆਪਾਂ ਨੇ ਜਿੰਜਰ ਗਾਰਲਿਕ ਲਿਆਗਾ। ਹਾਫ ਪਿਆਜ਼ ਜੀ ਆਪਾਂ ਨੇ ਇਸ ਤਰੀਕੇ ਦੇ ਸਲਾਈਸ ਕਰ ਲਏ ਨੇ। 200 ਗ੍ਰਾਮ ਜੀ ਆਪਾਂ ਨੇ ਪਨੀਰ ਲਿਆਗਾ, ਇਸ ਤੇ ਆਪਾਂ ਇਸ ਤਰੀਕੇ ਦੇ ਪੀਸ ਕਰ ਲਏ ਨੇ, ਨਾ ਤਾਂ ਜ਼ਿਆਦਾ ਵੱਡੇ ਤੇ ਨਾ ਹੀ ਛੋਟੇ। ਥੋੜੀ ਜੀ ਆਪਾਂ ਸ਼ਿਮਲਾ ਮਿਰਚ ਜੀ ਰੈੱਡ ਕਲਰ ਦੀ ਲਈ ਹੈ ਤੇ ਥੋੜੀ ਜੀ ਆਪਾਂ ਸ਼ਿਮਲਾ ਮਿਰਚ ਗ੍ਰੀਨ ਕਲਰ ਦੀ। ਹੁਣ ਆਪਾਂ ਜੀ ਪਨੀਰ ਨੂੰ ਮਸਾਲਿਆਂ ਨਾਲ ਕੋਟਿੰਗ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ 2 ਚਮਚ ਕੌਰਨਫਲੋਰ ਦੇ ਪਾਏ ਨੇ, 1 ਚਮਚ ਜੀ ਆਪਾਂ ਮੈਦੇ ਦਾ ਪਾਵਾਂਗੇ। ਟੇਸਟ ਅਨੁਸਾਰ ਥੋੜਾ ਜਿਹਾ ਆਪਾਂ ਨਮਕ ਪਾਵਾਂਗੇ। ਥੋੜੀ ਜਿਹੀ ਜੀ ਆਪਾਂ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ। ਥੋੜਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ। ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ। ਇਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਸ ਦਾ ਇੱਕ ਘੋਲ ਜਿਹਾ ਬਣਾ ਲਵਾਂਗੇ ਗਾੜਾ ਜਿਹਾ। ਫਿਰ ਆਪਾਂ ਇਸ ਵਿੱਚ ਪਨੀਰ ਦੇ ਪੀਸ ਪਾਵਾਂਗੇ। ਹੁਣ ਆਪਾਂ ਜੀ ਇਸ ਵਿੱਚ ਪਨੀਰ ਦੇ ਟੁਕੜੇ ਪਾ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਕੋਟਿੰਗ ਕਰਾਂਗੇ। ਚੰਗੀ ਤਰ੍ਹਾਂ ਜੀ ਆਪਾਂ ਇਸ ਨੂੰ ਕੋਟਿੰਗ ਕਰ ਲੈਣਾਗਾ। ਦੇਖੋ, ਜਦੋਂ ਇਸ ਤਰੀਕੇ ਦੇ ਹੋ ਜਾਣ ਜੀ, ਫਿਰ ਆਪਾਂ ਇਸ ਨੂੰ 10 ਕੁ ਮਿੰਟਾਂ ਤੋਂ ਬਾਅਦ ਫਰਾਈ ਕਰਾਂਗੇ ਇਸ ਨੂੰ। 10 ਮਿੰਟ ਹੋ ਚੁੱਕੇ ਨੇ ਜੀ। ਹੁਣ ਆਪਾਂ ਨੇ ਇੱਕ ਪੈਨ ਵਿੱਚ ਸਰੋਂ ਦਾ ਤੇਲ ਪਾਇਆਗਾ ਤੇ ਇਸ ਵਿੱਚ ਆਪਾਂ ਪਨੀਰ ਨੂੰ ਫਰਾਈ ਕਰਾਂਗੇ। 3 ਤੋਂ 4 ਮਿੰਟਾਂ ਦੇ ਵਿੱਚ ਜੀ ਆਪਣਾ ਪਨੀਰ ਫਰਾਈ ਹੋ ਜਾਵੇਗਾ। ਗੈਸ ਦਾ ਫਲੇਮ ਜੀ ਆਪਾਂ ਮੀਡੀਅਮ ਰੱਖਣਾਗਾ। ਜਦੋਂ ਇਹ ਲਾਈਟ ਗੋਲਡਨ ਕਲਰ ਦਾ ਹੋ ਜਾਵੇ ਜੀ, ਤਾਂ ਸਮਝੋ ਆਪਣਾ ਪਨੀਰ ਫਰਾਈ ਹੋ ਚੁੱਕਿਆ ਗਾ।
ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰ ਦਾਂਗੇ। ਦੇਖੋ ਕਿੰਨਾ ਵਧੀਆ ਕਲਰ ਆ ਰਿਹਾ ਹੈਗਾ। ਲਗਭਗ 3-4 ਮਿੰਟ ਹੋ ਚੁੱਕੇ ਨੇ ਜੀ। ਇਹ ਫਰਾਈ ਹੋ ਚੁੱਕਿਆ ਹੈਗਾ ਪਨੀਰ ਆਪਣਾ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਤੇਲ ਜਦੋਂ ਥੋੜਾ ਜਿਹਾ ਗਰਮ ਹੋ ਜਾਵੇ ਜੀ, ਫਿਰ ਆਪਾਂ ਇਸ ਵਿੱਚ ਥੋੜਾ ਜਿਹਾ ਜੀਰਾ ਪਾਵਾਂਗੇ। ਅਦਰਕ ਲਸਣ ਪਾਵਾਂਗੇ ਜੀ ਆਪਾਂ। ਇਸ ਨੂੰ ਰੋਸਟ ਕਰਾਂਗੇ ਹਲਕਾ ਜਿਹਾ। ਹੁਣ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਜੀ ਰੋਸਟ ਕਰ ਲੈਣਾਗਾ। ਜਦੋਂ ਇਹ ਚੰਗੀ ਤਰ੍ਹਾਂ ਜੀ ਰੋਸਟ ਹੋ ਜਾਵੇ, ਫਿਰ ਆਪਾਂ ਇਸ ਵਿੱਚ ਸਬਜ਼ੀਆਂ ਨੂੰ ਪਾਵਾਂਗੇ। ਪਿਆਜ਼ ਪਾਇਆ ਜੀ ਆਪਾਂ ਨੇ, ਸ਼ਿਮਲਾ ਮਿਰਚ ਪਾਵਾਂਗੇ ਹਰੀ, ਲਾਲ ਸ਼ਿਮਲਾ ਮਿਰਚ ਪਾਵਾਂਗੇ ਜੀ। 1 ਮਿੰਟ ਲਈ ਜੀ ਆਪਾਂ ਇਹਨਾਂ ਸਬਜ਼ੀਆਂ ਨੂੰ ਰੋਸਟ ਕਰਾਂਗੇ। 1 ਮਿੰਟ ਤੋਂ ਜ਼ਿਆਦਾ ਰੋਸਟ ਨਹੀਂ ਕਰਨਾ ਜੀ ਆਪਾਂ ਨੇ। ਇਸ ਦਾ ਸਿਰਫ ਹਲਕਾ ਜਿਹਾ ਕੱਚਾਪਨ ਹੀ ਆਪਾਂ ਸਬਜ਼ੀਆਂ ਦਾ ਦੂਰ ਕਰਨਾਗਾ। ਹੁਣ ਆਪਾਂ ਜੀ ਹਾਫ ਚਮਚ ਤੋਂ ਘੱਟ ਕਾਰਨਫਲੋਰ ਲਿਆਗਾ। ਇਸ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਸ ਦਾ ਘੋਲ ਬਣਾ ਲਵਾਂਗੇ। ਇਸ ਨੂੰ ਆਪਾਂ ਪਨੀਰ ਚਿੱਲੀ ਵਿੱਚ ਯੂਜ਼ ਕਰਾਂਗੇ ਜੀ। ਇਹ ਆਪਾਂ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਡਰਾਈ ਪਨੀਰ ਚਿੱਲੀ ਬਣਾ ਕੇ ਤਿਆਰ ਕਰ ਰਹੇ ਹਾਂ, ਇਸ ਕਰਕੇ ਆਪਾਂ ਇਹ ਘੱਟ ਹੀ ਯੂਜ਼ ਕਰਨਾਗਾ। ਜਦੋਂ ਆਪਾਂ ਗ੍ਰੇਵੀ ਵਾਲੀ ਬਣਾਉਣੀ ਹੁੰਦੀ ਹੈ, ਉਦੋਂ ਆਪਾਂ 1 ਚਮਚ ਯੂਜ਼ ਕਰਦੇ ਹਾਂ ਜੀ ਇਸ ਨੂੰ, ਕਾਰਨਫਲੋਰ ਨੂੰ। ਸਬਜ਼ੀਆਂ ਆਪਣੀਆਂ ਜੀ ਰੋਸਟ ਹੋ ਚੁੱਕੀਆਂ ਨੇ, 1 ਮਿੰਟ ਹੋ ਚੁੱਕਿਆ ਜੀ ਇਸ ਨੂੰ। ਪਨੀਰ ਪਾਵਾਂਗੇ ਜੀ। ਇਸ ਨੂੰ 1 ਮਿੰਟ ਲਈ ਆਪਾਂ ਸਬਜ਼ੀਆਂ ਨਾਲ ਪਕਾਵਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ ਜੀ ਇਸ ਦਾ, ਪਨੀਰ ਦਾ ਆਪਣਾ ਰੋਸਟ ਕਰਕੇ। ਇਸੇ ਤਰੀਕੇ ਨਾਲ ਜੀ ਤੁਸੀਂ ਵੀ ਆਪਣੇ ਘਰ ਵਿੱਚ ਇੱਕ ਵਾਰ ਜ਼ਰੂਰ ਪਨੀਰ ਚਿੱਲੀ ਬਣਾ ਕੇ ਟਰਾਈ ਕਰਿਓ।
ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਥੋੜਾ ਜਿਹਾ ਨਮਕ ਪਾਵਾਂਗੇ। ਗਰਮ ਮਸਾਲਾ ਪਾਵਾਂਗੇ ਜੀ ਥੋੜਾ ਜਿਹਾ। ਸੋਇਆ ਸੌਸ ਪਾਵਾਂਗੇ 1 ਚਮਚ। 1 ਚਮਚ ਜੀ ਆਪਾਂ ਗ੍ਰੀਨ ਚਿੱਲੀ ਸੌਸ ਪਾਵਾਂਗੇ। 1 ਚਮਚ ਹੀ ਆਪਾਂ ਰੈੱਡ ਚਿੱਲੀ ਸੌਸ ਪਾਵਾਂਗੇ। 2 ਤੋਂ 3 ਚਮਚ ਜੀ ਆਪਾਂ ਇਸ ਵਿੱਚ ਟੋਮੈਟੋ ਕੈਚਅਪ ਪਾ ਸਕਦੇ ਹਾਂ। ਹੁਣ ਆਪਾਂ ਇਸ ਵਿੱਚ ਕੌਰਨਫਲੋਰ ਵਾਲਾ ਘੋਲ ਪਾਵਾਂਗੇ। 1 ਮਿੰਟ ਲਈ ਜੀ ਹੁਣ ਆਪਾਂ ਇਸ ਨੂੰ ਪਕਾਵਾਂਗੇ। 1 ਮਿੰਟ ਤੋਂ ਵੱਧ ਨਹੀਂ ਆਪਾਂ ਇਸ ਨੂੰ ਪਕਾਉਣਾ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆਪਣੀ Paneer Chilli. ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ Paneer Chilli ਬਣ ਕੇ ਆਪਣੀ ਤਿਆਰ ਹੋਈ ਹੈ ਜੀ। ਹੁਣ ਆਪਾਂ ਇਸ ਉੱਪਰ ਸਪਰਿੰਗ ਓਨੀਅਨ ਪਾ ਦੇਵਾਂਗੇ। ਉਸ ਦੀਆਂ ਗ੍ਰੀਨ ਪੱਤੀਆਂ ਜੀ ਆਪਾਂ ਕਟਿੰਗ ਕਰਕੇ ਪਾਈਆਂ ਨੇ। ਇਸ ਉੱਪਰ ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ।